ਸ਼ਿਵ ਭਗਤਾਂ ਨੂੰ ਇੰਤਜ਼ਾਰ ਰਹਿੰਦਾ ਹੈ ਸਾਵਣ ਦੇ ਮਹੀਨੇ ਦਾ। ਭਗਵਾਨ ਕਾਰਤਿਕ ਜੀ ਦੇ ਪਾਵਨ ਸਥਾਨ ਅਚਲੇਸ਼ਵਰ ਧਾਮ ਨੂੰ ਦੁਲਹਨ ਦੀ ਤਰ੍ਹਾਂ ਸਜਾਇਆ ਜਾਂਦਾ ਹੈ। ਵੈਸੇ ਤਾਂ ਸਾਉਣ ਦਾ ਪੂਰਾ ਮਹੀਨਾ ਅਚਲੇਸ਼ਵਰ ਧਾਮ 'ਚ ਰੌਣਕਾਂ ਰਹਿੰਦੀਆਂ ਨੇ, ਪਰ ਹਰ ਸੋਮਵਾਰ ਸੰਗਤਾਂ ਦਾ ਸੈਲਾਬ ਆ ਜਾਂਦਾ ਹੈ। ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ ਸ਼ਿਵ ਭਗਤ ਸੋਮਵਾਰ ਦਾ ਵਰਤ ਵੀ ਰੱਖਦੇ ਨੇ ਤੇ ਅਚਲੇਸ਼ਵਰ ਧਾਮ 'ਚ ਹਾਜ਼ਰੀ ਭਰ ਕੇ ਆਪਣਾ ਜਨਮ ਸਫਲ ਕਰਦੇ ਨੇ। ਸ਼੍ਰੀ ਅਚਲੇਸ਼ਵਰ ਧਾਮ ਮੰਦਿਰ ਕਾਰ ਸੇਵਾ ਟਰਸਟ ਦੇ ਪ੍ਰਧਾਨ ਪਵਨ ਕੁਮਾਰ ਪੰਮਾ ਤੇ ਉਹਨਾਂ ਦੀ ਸਮੁੱਚੀ ਟੀਮ ਕਈ ਮਹੀਨੇ ਪਹਿਲਾਂ ਹੀ ਸਾਵਣ ਮਹੀਨੇ ਦੀ ਤਿਆਰੀ ਆਰੰਭ ਕਰ ਦਿੰਦੇ ਨੇ। ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਵੀ ਹੁੰਦੇ ਨੇ। ਸ਼ਾਮ ਦੇ ਸਮੇਂ ਪਹਿਲਾਂ ਤਾਂ ਆਰਤੀ ਨਾਲ ਆਰੰਭਤਾ ਹੁੰਦੀ ਏ, ਫਿਰ ਭਗਵਾਨ ਸ਼ਿਵ ਜੀ ਨੂੰ ਭੋਗ ਲਗਾਏ ਜਾਂਦੇ ਨੇ, ਤਾਂ ਫਿਰ ਮੰਦਿਰ ਦੇ ਕਪਾਟ ਖੋਲੇ ਜਾਂਦੇ ਨੇ ਤੇ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੋ ਜਾਂਦੀਆਂ ਨੇ। ਪ੍ਰਧਾਨ ਪੰਮੇ ਦੀ ਸਖਤ ਮਿਹਨਤ ਤੇ ਵੱਡੇ ਉਦਮਾਂ ਸਦਕਾ ਵਿਸ਼ਵ ਪ੍ਰਸਿੱਧ ਭਜਨ ਸਮਰਾਟ ਅਚਲੇਸ਼ਵਰ ਧਾਮ 'ਚ ਹਾਜ਼ਰੀ ਭਰਦੇ ਨੇ।
ਭੋਲੇ ਸ਼ੰਕਰ ਦੇ ਭਜਨਾਂ ਨੂੰ ਗਾ ਕੇ ਸੰਗਤਾਂ ਨੂੰ ਮੰਤਰ ਮੁਗਧ ਕਰ ਦਿੰਦੇ ਨੇ। ਕਈ ਤਰ੍ਹਾਂ ਦੇ ਸਵਾਦਿਸ਼ਟ ਲੰਗਰਾਂ ਦਾ ਵੀ ਪ੍ਰਬੰਧ ਟਰਸਟ ਵੱਲੋਂ ਕੀਤਾ ਜਾਂਦਾ ਹੈ। ਸੰਗਤਾਂ ਲਈ ਫਲ, ਫਰੂਟ, ਮਿਠਾਈਆਂ ਤੇ ਹੋਰ ਕਈ ਤਰ੍ਹਾਂ ਦੇ ਲੰਗਰ ਸੰਗਤਾਂ ਨੂੰ ਛਕਾਏ ਜਾਂਦੇ ਨੇ। ਲਾਇਨਸ ਕਲੱਬ ਬਟਾਲਾ ਪ੍ਰਿੰਸ ਦੇ ਹਰਵੰਤ ਜੀ ਤੇ ਸਾਥੀਆਂ ਵੱਲੋਂ ਗੱਡੀ ਭਰ ਕੇ ਕੋਲਡ ਡਰਿੰਕ ਸੰਗਤਾਂ ਲਈ ਲਿਆਂਦੀ ਗਈ। ਹਰਵੰਤ ਜੀ ਤੇ ਉਹਨਾਂ ਦੇ ਸਾਥੀਆਂ ਨੇ ਬੜੇ ਪਿਆਰ ਨਾਲ ਸੰਗਤਾਂ ਨੂੰ ਕੋਲਡ ਡਰਿੰਕ ਵਰਤਾਈ। ਅਚਲੇਸ਼ਵਰ ਧਾਮ ਦੇ ਸ਼ਾਨਦਾਰ ਪ੍ਰਬੰਧਾਂ ਨੂੰ ਦੇਖ ਕੇ ਪਵਨ ਕੁਮਾਰ ਦੀ ਤਾਰੀਫ ਕੀਤੇ ਬਿਨਾਂ ਨਾ ਰਹਿ ਸਕੇ ਹਰਵੰਤ ਜੀ।
ਅੱਜ ਸਾਵਣ ਦੇ ਇਸ ਦੂਸਰੇ ਸੋਮਵਾਰ ਦੇ ਉੱਪਰ ਲਾਇਨਸ ਕਲੱਬ ਪ੍ਰਿੰਸ ਬਟਾਲਾ ਵੱਲੋਂ ਇੱਕ ਗਰਮੀ ਦੇ ਮੌਸਮ ਵਿੱਚ ਕੋਲਡ ਡਰਿੰਕਸ ਦਾ ਜਿਹੜਾ ਲੰਗਰ ਲਾਇਆ ਜਾ ਰਿਹਾ, ਜਿਹੜਾ ਕਿ ਹਰ ਸਾਲ ਸਾਡੀ ਕਲੱਬ ਇੱਥੇ ਲਗਾਉਂਦੀ ਆ, ਜਿਹਦੇ ਵਿੱਚ ਵਿਸ਼ੇਸ਼ ਸਹਿਯੋਗ ਸਾਡੇ ਸੁਰਿੰਦਰ ਮਹਾਜਨ ਜੀ ਔਰ ਸਾਰੇ ਬਾਕੀ ਮੈਂਬਰਾਂ ਦਾ ਹੁੰਦਾ ਵਾ। ਸਾਨੂੰ ਆਪਣੇ ਭੋਲੇ ਸ਼ੰਕਰ ਜੀ ਇਸ ਤਰ੍ਹਾਂ ਹੀ ਸਾਡੇ ਕਲੱਬ ਨੂੰ, ਲਾਇਨਸ ਕਲੱਬ ਪ੍ਰਿੰਸ ਨੂੰ ਸਮਰੱਥ ਬਖਸ਼ਦੇ ਰਹਿਣ। ਇਸ ਤਰ੍ਹਾਂ ਦੇ ਲੰਗਰ ਦੇ ਕਾਰਜ ਜਿਹੜੇ ਆ, ਉਹ ਅਸੀਂ ਹਰ ਸਾਲ ਇੱਥੇ ਜਿਹੜੇ ਆ ਕਰਦੇ ਰਹੀਏ। ਔਰ ਜਿਸ ਤਰ੍ਹਾਂ ਅੱਜ ਇੱਥੇ ਸਾਰਾ ਸ਼ਿਵਮਈ ਪ੍ਰੋਗਰਾਮ ਹੋਇਆ ਦਾ, ਐਡਾ ਵਧੀਆ ਸਾਰਾ ਸਿਲਸਿਲਾ ਜਿਹੜਾ ਚੱਲਦਾ ਪਿਆ ਵਾ ਤੇ ਭਗਵਾਨ ਸ਼ੰਕਰ ਆਪ ਅੱਜ ਇੱਥੇ ਆ ਕੇ ਬੈਠੇ ਦੇ ਨੇ ਔਰ ਇੰਨੀ ਸੰਗਤ ਜਿਹੜੀ ਉਹਨਾਂ ਦੇ ਦਰਸ਼ਨ ਕਰਕੇ ਉਹਨਾਂ ਦਾ ਆਸ਼ੀਰਵਾਦ ਲੈ ਰਹੇ ਆ। ਇੱਥੋਂ ਦੀ ਜਿਹੜੀ ਮੈਨੇਜਮੈਂਟ ਆ, ਉਹਨਾਂ ਦੇ ਪ੍ਰਧਾਨ ਜਿਹੜੇ ਨੇ ਪਵਨ ਕੁਮਾਰ ਪੰਮਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਹੀ ਡਿਸਪਲਿਨ ਪ੍ਰੋਗਰਾਮ ਜਿਹੜਾ ਵਾ ਮੈਂ ਇੱਥੇ ਦੇਖ ਰਿਹਾ ਵਾਂ। ਕਿਸੇ ਤਰ੍ਹਾਂ ਦੀ ਕੋਈ ਗੜਬੜ ਨਹੀਂ, ਕਿਸੇ ਤਰ੍ਹਾਂ ਦਾ ਕੋਈ ਭੀੜ ਦੇ ਵਿੱਚ ਜਿਹੜਾ ਮਤਲਬ ਜਿਸ ਤਰ੍ਹਾਂ ਕੋਈ ਹੁੰਦਾ ਬਹੁਤ ਭੀੜ ਹੋਏ ਤੇ ਗੜਬੜ ਹੁੰਦੀ, ਕੋਈ ਐਸਾ ਕੋਈ ਬੜੇ ਆਰਾਮ ਨਾਲ ਸਾਰੇ ਭਗਤ ਕੁਝ ਲੰਗਰ ਖਾ ਰਹੇ ਨੇ, ਕੁਝ ਮੇਲਾ ਵੇਖ ਰਹੇ ਨੇ ਔਰ ਕੁਝ ਜਿਹੜੇ ਭਜਨ ਸੁਣਦੇ ਪਏ ਨੇ, ਜਿਹੜੇ ਸਾਡੇ ਸਾਧਵੀ ਜੀ ਆਏ ਦੇ ਨੇ, ਉਹ ਸੁਣਾ ਰਹੇ ਨੇ ਭਜਨ। ਔਰ ਬਹੁਤ ਹੀ ਆਨੰਦਮਈ ਪ੍ਰੋਗਰਾਮ ਜਿਹੜਾ, ਮੈਂ ਇਸ ਪ੍ਰੋਗਰਾਮ ਦੇ ਉੱਤੇ ਸਾਰੇ ਅਚਲੇਸ਼ਵਰ ਧਾਮ ਦਾ ਟਰਸਟ ਨੂੰ ਔਰ ਉਹਨਾਂ ਦੇ ਸਾਰੇ ਟਰਸਟੀਆਂ ਨੂੰ, ਮੁੱਖ ਟਰਸਟੀ ਪਵਨ ਕੁਮਾਰ ਪੰਮਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ।